Private doctor ਦੀ ਅਣਗਹਿਲੀ ਨਾਲ ਨਵ ਜੰਮੀ ਬੱਚੀ ਦੀ ਮੌਤ ਹੋਣ ਦਾ ਪਰਿਵਾਰ ਨੇ ਲਗਾਇਆ ਦੋਸ਼।
ਮੇਰੀ ਪੋਤਰੀ ਜਿਹੜੀ ਹੈ, ਮੈਂ ਚੇਤਨ ਨੰਦਾ ਕੋਲ ਲੈ ਕੇ ਆਇਆ ਸੀ। ਸਿਰਫ ਪ੍ਰੋਬਲਮ ਕੀ ਸੀ, ਇੱਕ ਦੁੱਧ ਨਹੀਂ ਸੀ ਪੀਂਦੀ ਤੇ ਹਲਕੀ ਹਲਕੀਆਂ ਪੋਟੀਆਂ ਕਰਦੀ ਸੀ।
ਜਨਮ ਦੇ ਟਾਈਮ ਇਹਨਾਂ ਦੇ ਮੁਤਾਬਕ, ਪਰਿਵਾਰ ਮੁਤਾਬਕ ਇਹ ਤਿੰਨ ਕਿਲੋ ਦਾ ਸੀਗਾ, ਪਰ ਜਨਮ ਤੋਂ ਬਾਅਦ ਇਹਨੇ ਦੁੱਧ ਨਹੀਂ ਪੀਤਾ, ਬਹੁਤ ਘੱਟ ਲੈਟਰਿਨ ਕਰਦਾ ਸੀ, ਸੁਸਤ ਰਹਿੰਦਾ ਸੀ। ਇਹਨਾਂ ਨੇ ਕਈ ਜਗ੍ਹਾ ਤੇ ਦਿਖਾਇਆ ਸੀਗਾ। ਔਰ ਜਿੱਦਣ ਮੈਂ ਦਾਖਲ ਕੀਤਾ ਵਾ, ਇਹਨਾਂ ਨੂੰ ਸਾਰੇ ਸਾਈਨ ਕਰਵਾਏ ਵੀ ਤੁਹਾਡਾ ਬੱਚਾ ਠੀਕ ਨਹੀਂ ਹੈਗਾ, ਇੰਨੇ ਚਿਰ ਤੋਂ ਹੈਗਾ ਵਾ, ਪਰ ਮੈਂ ਕੋਸ਼ਿਸ਼ ਕਰਦਾ ਵਾਂ।
ਕਿ ਤੀਹ ਤਰੀਕ ਨੂੰ ਆਖਿਆ ਕਿ ਡਾਕਟਰ ਸਾਹਿਬ, ਫਰਕ ਨਹੀਂ ਮੁੜ ਕੇ ਪਿਆ। ਚਾਰਾਂ ਦਿਨਾਂ ਬਾਅਦ ਆਏ ਫਿਰ ਅਸੀਂ ਵੀ ਨਹੀਂ ਫਰਕ ਪਿਆ ਤੇ ਦੱਸੋ ਕੀ ਕਰਨਾ ਚਾਹੀਦਾ ਸਾਨੂੰ, ਜਾਂ ਕਿਤੇ ਅਸੀਂ ਹੋਰ ਕਿਤੇ ਲੈ ਜਾਈਏ। ਇਹਨਾਂ ਨੇ ਕਿਹਾ ਕਿ ਦੇਖੋ, ਬੱਚੇ ਦੀ ਟਾਰਚ ਮੂੰਹ ਚ ਮਾਰ ਕੇ ਦੇਖੀ, ਕਹਿੰਦਾ ਬੱਚੇ ਦਾ ਤਾਂ ਮੂੰਹ ਪੱਕਿਆ ਦਾ, ਜਿਸ ਕਰਕੇ ਦੁੱਧ ਨਹੀਂ ਪੀ ਰਿਹਾ।
ਹਸਪਤਾਲ ਦੇ ਬਾਹਰ ਪਰਿਵਾਰਕ ਮੈਂਬਰ ਲਗਾਈ ਬੈਠੇ ਨੇ ਧਰਨਾ।
ਉਹਨਾਂ ਨੇ ਸਾਨੂੰ ਸੱਤ ਛੇ ਤਰੀਕ ਨੂੰ ਰਾਤ ਨੂੰ ਸਾਢੇ ਅੱਠ ਵਜੇ ਨਾਲ ਕਿਹਾ ਕਿ ਪੇਮੈਂਟ ਲੈਣ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਪੀਜੀਆਈ ਲੈ ਜਾਓ, ਇਹਦਾ ਕੋਈ ਆਪਰੇਟ ਹੋਣਾ ਕੋਈ।
ਪੇਮੈਂਟ ਲੈਣ ਤੋਂ ਬਾਅਦ।
ਮੈਂ ਕਿਹਾ ਜੀ ਆਪਰੇਟ ਹੋਣਾ ਤੇ ਤੁਸੀਂ ਪਹਿਲਾਂ ਦੱਸਦੇ, ਹੁਣ ਅਸੀਂ ਕਿਹੜੇ ਵੇਲੇ।
ਇਹ ਇੱਕ ਤਰੀਕ ਨੂੰ ਦਾਖਲ ਹੋਇਆ, ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਾਡੇ ਕੋਲ ਦਾਖਲ ਹੋਇਆ ਸੀਗਾ। ਔਰ ਪਹਿਲੇ ਦਿਨ ਹੀ ਜਦੋਂ ਅਸੀਂ ਨਾਲੀ ਪਾ ਕੇ ਦੁੱਧ ਦਿੱਤਾ ਤੇ ਇਹਦਾ ਪੇਟ ਚੜ੍ਹ ਗਿਆ, ਅਸੀਂ ਦੁੱਧ ਬੰਦ ਕਰ ਦਿੱਤਾ। ਇਹਨਾਂ ਦੀ ਬੱਚੇ ਦੀ ਦਾਦੀ ਨਾਲ ਖੜੀ ਸੀ, ਉਹਨੂੰ ਜਦੋਂ ਅਸੀਂ ਨਾਲੀ ਰਾਹੀਂ ਬਾਹਰ ਗੰਦ ਕੱਢਿਆ ਤਾਂ ਉਹ ਗ੍ਰੀਨ ਕਲਰ ਦਾ ਸੀਗਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਇਹਦੀਆਂ ਨਾੜਾਂ ਬਿਲਕੁਲ ਨਹੀਂ ਚੱਲਦੀਆਂ, ਆਪਾਂ ਕੋਸ਼ਿਸ਼ ਕਰਕੇ ਦੇਖਦੇ ਹਾਂ, ਇਹਦਾ ਦੁੱਧ ਬੰਦ ਕਰਕੇ ਦੇਖਦੇ ਹਾਂ।
ਦੇਖੋ ਮੌਕੇ ਦੀਆਂ ਤਸਵੀਰਾਂ।
ਔਰ ਕੱਲ੍ਹ ਜਿਹੜਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਡੈਥ ਹੋ ਗਈ ਆ। ਹੁਣ ਇਹਦਾ ਮੌਤ ਦਾ ਕਾਰਨ ਬੇਸਿਕਲੀ ਹੈਗਾ ਕਿ ਬੱਚਾ ਜਨਮ ਤੋਂ ਹੀ ਜਿਹੜਾ ਸੀ, ਜਮਾਂਦਰੂ ਹੀ ਉਹ ਸਹੀ ਨਹੀਂ ਸੀਗਾ।
GURDASPUR ਵਿੱਚ ਇੱਕ ਪਰਿਵਾਰ ਨੇ ਨਿੱਜੀ ਹਸਪਤਾਲ ਦੇ ਡਾਕਟਰ ਤੇ ਦੋ ਮਹੀਨੇ ਦੀ ਬੱਚੀ ਦਾ ਗਲਤ ਇਲਾਜ ਕਰਨ ਦੇ ਦੋਸ਼ ਲਗਾਏ ਨੇ। ਬੱਚੀ ਦੀ ਇਲਾਜ ਦੌਰਾਨ ਮੌਤ ਹੋਣ ਤੋਂ ਬਾਅਦ ਪਰਿਵਾਰ ਨੇ ਹਸਪਤਾਲ ਦੇ ਬਾਹਰ ਹੰਗਾਮਾ ਕੀਤਾ। ਹਸਪਤਾਲ ਦੇ ਮੁੱਖ ਗੇਟ ਤੇ ਬਾਹਰ ਧਰਨਾ ਲਗਾ ਦਿੱਤਾ। ਪਰਿਵਾਰ ਦਾ ਦੋਸ਼ ਕਿ ਬੱਚੀ ਨੂੰ ਗਲਤ ਇੰਜੈਕਸ਼ਨ ਲਗਾਇਆ ਗਿਆ, ਜੋ ਬੱਚੀ ਨੂੰ ਰਿਐਕਸ਼ਨ ਕਰ ਗਿਆ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਜਦਕਿ ਡਾਕਟਰ ਦਾ ਕਹਿਣਾ ਕਿ ਬੱਚੀ ਜਨਮ ਤੋਂ ਹੀ ਕਈ ਬਿਮਾਰੀਆਂ ਨਾਲ ਪੀੜਤ ਸੀ ਅਤੇ ਉਸ ਦੀ ਮੌਤ ਇਨਫੈਕਸ਼ਨ ਕਾਰਨ ਹੋਈ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਬੱਚੀ ਦੇ ਦਾਦਾ ਜੀਵਨ ਕੁਮਾਰ ਵਾਸੀ ਪਿੰਡ ਤਲਵੰਡੀ ਨੇ ਦੱਸਿਆ ਕਿ ਉਹਨਾਂ ਨੇ ਆਪਣੀ ਪੋਤਰੀ ਨੂੰ ਵੀਹ ਤਰੀਕ ਨੂੰ GURDASPUR ਦੇ ਇੱਕ ਨਿੱਜੀ ਬੱਚਿਆਂ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਸੀ। ਉਹ ਦੁੱਧ ਨਹੀਂ ਸੀ ਪੀਂਦੀ। ਜਾਣਕਾਰੀ ਦਿੰਦਿਆਂ ਮ੍ਰਿਤਕ ਬੱਚੀ ਦੇ ਦਾਦਾ ਜੀਵਨ ਕੁਮਾਰ ਵਾਸੀ ਪਿੰਡ ਤਲਵੰਡੀ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਸਰਜੀਵਨ ਕੁਮਾਰ, ਪਿੰਡ ਤਲਵੰਡੀ ਦਾ ਰਹਿਣ ਵਾਲਾ ਜੀ। ਸੋ ਮੈਂ ਵੀਹ ਦਸੰਬਰ ਨੂੰ ਮੇਰੀ ਪੋਤਰੀ ਜਿਹੜੀ ਹੈ, ਮੈਂ ਚੇਤਨ ਨੰਦਾ ਕੋਲ ਲੈ ਕੇ ਆਇਆ ਸੀ। ਸਿਰਫ ਪ੍ਰੋਬਲਮ ਕੀ ਸੀ, ਇੱਕ ਦੁੱਧ ਨਹੀਂ ਸੀ ਪੀਂਦੀ ਤੇ ਹਲਕੀਆਂ ਹਲਕੀਆਂ ਪੋਟੀਆਂ ਕਰਦੀ ਸੀ। ਉਹ ਅਸੀਂ ਇਹਨਾਂ ਨੂੰ ਦਿਖਾਇਆ, ਇਹਨਾਂ ਨੇ ਦੇਖ ਕੇ ਆਪਣਾ ਜਿਹੜੇ ਟੈਸਟ ਲਏ, ਟੈਸਟ ਲੈ ਕੇ ਇਹਨਾਂ ਨੇ ਕਿਹਾ ਕਿ ਨਾਰਮਲ ਹੈ, ਤੁਸੀਂ ਦਵਾਈ ਲਓ, ਛੇ ਦਿਨਾਂ ਬਾਅਦ ਫਿਰ ਦੱਸੋ ਜੀ। ਅਸੀਂ ਛੱਬੀ ਤਰੀਕ ਨੂੰ ਫਿਰ ਅਸੀਂ ਵਾਪਸ ਆਏ ਹਾਂ ਜੀ, ਛੇ ਦਿਨ ਦੀ ਦਵਾਈ ਖਵਾ ਕੇ। ਫਿਰ ਦੱਸਿਆ ਕਿ ਡਾਕਟਰ ਸਾਹਿਬ, ਟੱਟੀਆਂ ਦੀ ਵੀ ਨਾ ਪ੍ਰੋਬਲਮ ਠੀਕ ਹੋਈ ਹੈ ਤੇ ਨਾ ਬੱਚੇ ਦੀ ਭੁੱਖ ਖੁੱਲੀ ਹੈ। ਇਹ ਦੇ- ਦੇਖੋ ਜੇ ਤੁਹਾਡੇ ਵੱਸ 'ਚ ਹੈਗੀ ਇਹ ਗੱਲ, ਜੇ ਨਹੀਂ ਤਾਂ ਸਾਨੂੰ ਦੱਸੋ ਜੀ। ਫਿਰ ਅਸੀਂ ਤੀਹ ਤਰੀਕ ਨੂੰ ਆਏ ਜੀ ਮੁੜ ਕੇ, ਕਿ ਤੀਹ ਤਰੀਕ ਨੂੰ ਆਖਿਆ ਕਿ ਡਾਕਟਰ ਸਾਹਿਬ, ਫਰਕ ਨਹੀਂ ਮੁੜ ਕੇ ਪਿਆ। ਚਾਰਾਂ ਦਿਨਾਂ ਬਾਅਦ ਆਏ ਫਿਰ ਅਸੀਂ ਵੀ ਨਹੀਂ ਫਰਕ ਪਿਆ ਤੇ ਦੱਸੋ ਕੀ ਕਰਨਾ ਚਾਹੀਦਾ ਸਾਨੂੰ, ਜਾਂ ਕਿਤੇ ਅਸੀਂ ਹੋਰ ਕਿਤੇ ਲੈ ਜਾਈਏ। ਇਹਨਾਂ ਨੇ ਕਿਹਾ ਕਿ ਦੇਖੋ, ਬੱਚੇ ਦੀ ਟਾਰਚ ਮੂੰਹ 'ਚ ਮਾਰ ਕੇ ਦੇਖੀ, ਕਹਿੰਦਾ ਬੱਚੇ ਦਾ ਤਾਂ ਮੂੰਹ ਪੱਕਿਆ ਦਾ, ਜਿਸ ਕਰਕੇ ਦੁੱਧ ਨਹੀਂ ਪੀ ਰਿਹਾ। ਅਸੀਂ ਪਹਿਲੀ ਤਰੀਕ ਨੂੰ ਨਵੇਂ ਸਾਲ 'ਚ ਹੀ ਆ ਗਏ ਜੀ ਕਿ ਬੱਚੇ ਨੇ ਦੁੱਧ ਨਹੀਂ ਪੀਤਾ ਬਿਲਕੁਲ, ਜਿਹੜਾ ਪੀਂਦਾ ਸੀ ਉਹ ਵੀ ਬੰਦ ਕਰ ਗਿਆ। ਇਹ ਕਹਿੰਦਾ ਕਿ ਇਹਨੂੰ ਐਡਮਿਟ ਕਰਨਾ ਪੈਣਾ ਤੇ ਐਡਮਿਟ ਕਰਕੇ ਤੇ ਫਿਰ ਦੇਖਦੇ। ਫਿਰ ਇਹਨੇ ਪਹਿਲੀ ਤਰੀਕ ਨੂੰ ਐਡਮਿਟ ਕੀਤਾ, ਸਕੈਨਿੰਗ ਕਰਵਾ ਲਈ, ਐਕਸਰੇ ਕਰਵਾ ਲਏ, ਬਲੱਡ ਚੈੱਕ ਕਰ ਲਿਆ। ਕਹਿੰਦਾ ਠੀਕ ਹੈ, ਕੋਈ ਗੱਲ ਨਹੀਂ ਇਹੋ ਜਿਹੀ ਜੀ। ਜਿਹੜਾ ਇਹਨਾਂ ਨੇ ਇੱਕ ਦਵਾਈ ਟ੍ਰੀਟਮੈਂਟ ਕੀਤੀ, ਉਹ ਮੈਂ ਕਿਹਾ ਰਿਐਕਸ਼ਨ ਕਰ ਗਿਆ। ਇਹਨਾਂ ਨੇ ਹਾਈਡਰੋਕੋਰਟੀਸੋਨ ਦਾ ਇੰਜੈਕਸ਼ਨ ਲਾਇਆ, ਉਹ ਬੱਚੇ ਨੂੰ ਜਿਹੜਾ ਨਹੀਂ ਚੱਲਿਆ। ਉਹ ਦੂਸਰੇ ਦਿਨ ਹੀ ਬੱਚੇ ਦੀਆਂ ਜਿਹੜੀ ਲੱਤਾਂ ਖਲੋ ਗਈਆਂ, ਸੋਜ ਪੈ ਗਈ, ਪੂਰਾ ਸਰੀਰ ਹਾਰਡ ਹੋ ਗਿਆ ਜੀ। ਮੈਂ ਅੰਮ੍ਰਿਤਸਰ ਗਿਆ ਤਾਂ ਸੀ, ਮੇਰੀ ਵਾਈਫ ਨੇ ਮੈਨੂੰ ਟੀਕਾ ਪਾਇਆ ਉੱਥੇ, ਤਾਂ ਮੈਂ ਕਿਹਾ ਵੀ ਇਹ ਕੋਈ ਦਵਾਈ ਰਿਐਕਸ਼ਨ ਕਰ ਗਈ ਦੀ ਹੈ। ਜਦੋਂ ਮੇਰੀ ਇਹਨੇ ਵਾਈਫ ਨੇ ਨਰਸ ਨੂੰ ਪੁੱਛਣ ਕਿਹਾ ਹਾਂ ਦਵਾਈ ਰਿਐਕਸ਼ਨ ਹੋਈ ਹੈ, ਕੋਈ ਨਹੀਂ ਕਵਰ ਹੋ ਜਾਏਗੀ, ਪਰ ਉਹ ਕਵਰ ਨਹੀਂ ਹੋਈ। ਉਹ ਇਹਨਾਂ ਨੇ ਪੰਜ ਛੇ ਦਿਨ ਰੱਖਿਆ। ਇਹਨਾਂ ਨੇ ਸਾਨੂੰ ਸੱਤ ਛੇ ਤਰੀਕ ਨੂੰ ਰਾਤ ਨੂੰ ਸਾਢੇ ਅੱਠ ਵਜੇ ਨਾਲ ਕਿਹਾ ਕਿ ਪੇਮੈਂਟ ਲੈਣ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਪੀਜੀਆਈ ਲੈ ਜਾਓ, ਇਹਦਾ ਕੋਈ ਆਪਰੇਟ ਹੋਣਾ ਕੋਈ।
ਰਾਤ ਸਾਢੇ ਅੱਠ ਵਜੇ ਪੇਮੈਂਟ ਲੈਣ ਤੋਂ ਬਾਅਦ
ਮੈਂ ਕਿਹਾ ਜੀ ਆਪਰੇਟ ਹੋਣਾ ਤੇ ਤੁਸੀਂ ਪਹਿਲਾਂ ਦੱਸਦੇ। ਹੁਣ ਅਸੀਂ ਕਿਹੜੇ ਵੇਲੇ ਥੋੜਾ ਜਿਹਾ ਅਸੀਂ ਕੀਤਾ ਤੇ ਇਹਨਾਂ ਨੇ ਇਹ ਕਿਹਾ ਵੀ ਤੁਸੀਂ ਟ੍ਰੀਟਮੈਂਟ ਕਰੋ ਜੀ। ਇਹ ਨਹੀਂ ਨਹੀਂ ਤੁਸੀਂ ਲੈ ਜਾਓ ਜੀ। ਇਹਨੇ ਜਿੰਨੇ GURDASPUR ਦੇ ਡਾਕਟਰ ਸੀ, ਚਾਈਲਡ ਸਪੈਸ਼ਲਿਸਟ, ਕੁਝ ਦਾ ਤਾਂ ਮੈਨੂੰ ਨਾਂ ਦਾ ਪਤਾ, ਅਗਰਵਾਲ ਹੋ ਗਿਆ, ਅਹ ਕਲਸੀ ਜੀ ਹੋ ਗਏ, ਮਹਾਜਨ ਹੋ ਗਏ, ਜਿੰਨੇ ਆਏ ਦੀਨਾ ਨਗਰ ਤੋਂ ਇੱਥੋਂ ਤੱਕ ਕਿ ਡਾਕਟਰ ਸਾਡੇ ਬਾਜਵਾ ਜੀ ਵੀ ਆ ਗਏ ਆਈ ਸਪੈਸ਼ਲਿਸਟ।
ਸਾਰੇ ਸੱਦ ਲਏ, ਸਾਰੇ ਸਾਰੇ ਡਾਕਟਰ ਉਹ ਆਪਣੀ ਪ੍ਰੋਟੈਕਸ਼ਨ ਵਾਸਤੇ ਸੱਦੇ ਸੀ।
ਸਾਰੇ ਪ੍ਰੋਟੈਕਸ਼ਨ ਵਾਸਤੇ ਗੁੰਡੇ ਆਏ ਸੀ ਉਹ, ਨਾ ਕਿ ਡਾਕਟਰ।
ਆਪਣੇ
ਉਹ ਐਜ ਜਿਹੜੇ ਬਣਾਈ ਦੀ ਯੂਨੀਅਨ ਸਪੋਰਟਰ ਆਏ ਸੀ, ਸਾਨੂੰ ਡਰ- ਡਰਾਉਂਦੇ ਪਈ।
ਦਬਕੇ ਮਾਰੇ ਸਾਨੂੰ, ਡਰਾਏ ਗਏ।
police ਦੇ ਕੋਈ ਪੰਦਰਾਂ ਸੋਲਾਂ ਮੁਲਾਜ਼ਮ ਆਏ ਦੇ ਸੀਗੇ। ਮੈਂ ਬੱਚਾ ਕੈਮਰਾ ਔਨ ਲੀਤਾ ਜੀ। ਇਹਨਾਂ ਨੇ ਗੁਰੂ ਰਾਮਦਾਸ ਦਾ ਮੈਨੂੰ ਲਿਖ ਕੇ ਦਿੱਤਾ। ਗੁਰੂ ਰਾਮਦਾਸ ਅਸੀਂ ਸਾਢੇ ਗਿਆਰਾਂ ਵਜੇ ਪੁੱਜੇ ਹਾਂ ਜੀ ਉੱਥੇ। ਉਹਨਾਂ ਨੇ ਚੈੱਕਅਪ ਕੀ ਕਰਕੇ ਦੇਖਿਆ, ਉਹਨਾਂ ਨੇ ਕਿਹਾ ਕਿ ਬੱਚੇ ਦੀਆਂ ਜਿਹੜੀਆਂ ਆਈ ਪੁਤਲੀ ਜਿਹੜੀਆਂ ਉਹ ਖਰਾਬ ਹੋ ਚੁੱਕੀਆਂ ਜੀ, ਬੱਚੇ ਨੂੰ ਦਿਖਾਈ ਨਹੀਂ ਦੇ ਰਿਹਾ। ਜਿਹੜੀ ਗੁਰਦੇ ਜਿਹੜੇ ਇਹਦੇ ਫੇਲ ਹੋ ਚੁੱਕੇ ਨੇ, ਜਿਹੜੇ ਜਿਹੜੀ ਸੋਜ ਪਈ ਦੀ ਹੈ, ਗੁਰਦੇ ਫੇਲ ਹੋ ਗਏ ਨੇ, ਕਿਉਂਕਿ ਯੂਰਿਨ ਇੱਥੋਂ ਪਾਸ ਨਹੀਂ ਹੋਇਆ ਦੋ ਤਰੀਕ ਦਾ।
ਸੋਜ ਪੂਰੀ ਪਈ ਦੀ ਸੀ। ਬੱਚੇ ਦਾ ਬੀਪੀ ਜਿਹੜਾ ਨਾ ਉਹ ਲੋ ਜਾਂਦਾ ਪਿਆ ਸੀ। ਉਹਨਾਂ ਨੇ ਦਵਾਈ ਦੂਈ ਲਈ, ਕਹਿੰਦੇ ਵੀ ਆਪਾਂ ਦੇਖਾਂਗੇ ਤੇ ਜੇ ਬਚ ਗਈ ਤੇ ਬਈ ਹੁਣ ਭਗਵਾਨ ਦੇ ਹੱਥ 'ਚ ਆ, ਕੋਸ਼ਿਸ਼ ਪੂਰੀ ਕਰਾਂਗੇ। ਸ਼ੂਗਰ ਉਹਦੇ ਘਟ ਗਈ ਦੀ ਸੀ, ਬਾਰਾਂ ਸ਼ੂਗਰ ਰਹਿ ਗਈ ਦੀ ਸੀ।
ਦੂਜੇ ਪਾਸੇ ਬੱਚੀ ਦਾ ਇਲਾਜ ਕਰਨ ਵਾਲੇ ਡਾਕਟਰ ਚੇਤਨ ਨੰਦਾ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਡਾਕਟਰ ਚੇਤਨ ਨੰਦਾ, ਬੱਚਿਆਂ ਦਾ ਡਾਕਟਰ, ਮੇਰਾ ਹਸਪੀਟਲ ਜੇਸੀ ਨੰਦਾ ਹਸਪੀਟਲ ਹੈ। ਇਹ ਜਿਹੜਾ ਕੇਸ ਆ, ਇਹ ਬੇਸਿਕਲੀ ਡੇਢ ਮਹੀਨੇ ਦਾ ਬੱਚਾ ਸੀਗਾ ਔਰ ਜਨਮ ਦੇ ਟਾਈਮ ਇਹਨਾਂ ਦੇ ਮੁਤਾਬਕ, ਪਰਿਵਾਰ ਮੁਤਾਬਕ ਇਹ ਤਿੰਨ ਕਿਲੋ ਦਾ ਸੀਗਾ, ਪਰ ਜਨਮ ਤੋਂ ਬਾਅਦ ਇਹਨੇ ਦੁੱਧ ਨਹੀਂ ਪੀਤਾ, ਬਹੁਤ ਘੱਟ ਲੈਟਰਿਨ ਕਰਦਾ ਸੀ, ਸੁਸਤ ਰਹਿੰਦਾ ਸੀ। ਇਹਨਾਂ ਨੇ ਕਈ ਜਗ੍ਹਾ ਤੇ ਦਿਖਾਇਆ ਸੀਗਾ ਔਰ ਜਿੱਦਣ ਮੈਂ ਦਾਖਲ ਕੀਤਾ ਵਾ, ਇਹਨਾਂ ਨੂੰ ਸਾਰੇ ਸਾਈਨ ਕਰਵਾਏ ਵੀ ਤੁਹਾਡਾ ਬੱਚਾ ਠੀਕ ਨਹੀਂ ਹੈਗਾ, ਇੰਨੇ ਚਿਰ ਤੋਂ ਹੈਗਾ ਵਾ, ਪਰ ਮੈਂ ਕੋਸ਼ਿਸ਼ ਕਰਦਾ ਵਾਂ। ਔਰ ਜਦੋਂ ਅਸੀਂ ਦੁੱਧ ਸ਼ੁਰੂ ਕੀਤਾ ਨਾਲੀ ਪਾ ਕੇ, ਤਾਂ ਉਹਦਾ ਪੇਟ ਚੜ੍ਹ ਗਿਆ ਉਸੇ ਦਿਨ ਹੀ। ਇਹ ਇੱਕ ਤਰੀਕ ਨੂੰ ਦਾਖਲ ਹੋਇਆ, ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਾਡੇ ਕੋਲ ਦਾਖਲ ਹੋਇਆ ਸੀਗਾ ਔਰ ਪਹਿਲੇ ਦਿਨ ਹੀ ਜਦੋਂ ਅਸੀਂ ਨਾਲੀ ਪਾ ਕੇ ਦੁੱਧ ਦਿੱਤਾ ਤੇ ਉਹਦਾ ਪੇਟ ਚੜ੍ਹ ਗਿਆ, ਅਸੀਂ ਦੁੱਧ ਬੰਦ ਕਰ ਦਿੱਤਾ। ਇਹਨਾਂ ਦੀ ਬੱਚੇ ਦੀ ਦਾਦੀ ਨਾਲ ਖੜੀ ਸੀ। ਉਹਨੂੰ ਜਦੋਂ ਅਸੀਂ ਨਾਲੀ ਰਾਹੀਂ ਬਾਹਰ ਗੰਦ ਕੱਢਿਆ ਤਾਂ ਉਹ ਗ੍ਰੀਨ ਕਲਰ ਦਾ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਇਹਦੀਆਂ ਨਾੜਾਂ ਬਿਲਕੁਲ ਨਹੀਂ ਚੱਲਦੀਆਂ, ਆਪਾਂ ਕੋਸ਼ਿਸ਼ ਕਰਕੇ ਦੇਖਦੇ ਹਾਂ, ਇਹਦਾ ਦੁੱਧ ਬੰਦ ਕਰਕੇ ਦੇਖਦੇ ਹਾਂ। ਦੋ ਤਿੰਨ ਦਿਨ ਹੀ ਦੁੱਧ ਨਹੀਂ ਦਿੱਤਾ ਇਹਨੂੰ, ਸਿਰਫ ਟੀਕੇ ਲਗਾਏ ਔਰ ਫਲੂਇਡ ਲਗਾਇਆ ਵਾ ਜਿਹੜਾ ਇਹਨੂੰ ਡੇਲੀ ਚਾਹੀਦਾ। ਹੌਲੀ ਹੌਲੀ ਇਹਦਾ ਪੇਟ ਥੱਲੇ ਆ ਗਿਆ ਔਰ ਚੌਥੇ ਪੰਜਵੇਂ ਦਿਨ ਇਨ ਬਿਟਵੀਨ ਅਸੀਂ ਇਹਨੂੰ ਤੀਜੇ ਦਿਨ ਦੌਰਾ ਵੀ ਪਿਆ ਬੱਚੇ ਨੂੰ, ਉਹ ਵੀ ਇਹਨਾਂ ਨੂੰ ਦੱਸਿਆ ਕਿ ਬੱਚੇ ਨੂੰ ਸ- ਅੱਖਾਂ ਪਰਤੀਆਂ ਵਾ, ਉਹਦੀ ਵੀ ਦਵਾਈ ਪਾਈ। ਮੈਂ ਇਹਨੂੰ ਫਿਰ ਚਲੋ ਸਮਝਾ ਕੇ ਇਹਨੂੰ ਅੰਮ੍ਰਿਤਸਰ ਭੇਜ ਦਿੱਤਾ ਤੇ ਮੌਤ ਦਾ ਕਾਰਨ ਉੱਥੇ ਜਾ ਕੇ ਵੀ ਇਹ ਬੱਚਾ ਜਿਹੜਾ ਸੀਗਾ ਕਾਫੀ ਤੰਗ ਸੀਗਾ। ਉਹਨਾਂ ਨੇ ਫਿਰ ਵੈਂਟੀ ਕਰ ਦਿੱਤਾ, ਵੈਂਟੀਲੇਟਰ ਤੇ ਰਿਹਾ ਬੱਚਾ ਇਹ ਔਰ ਕੱਲ ਜਿਹੜਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਡੈਥ ਹੋ ਗਈ ਆ। ਹੁਣ ਮ- ਇਹਦਾ ਮੌਤ ਦਾ ਕਾਰਨ ਬੇਸਿਕਲੀ ਹੈਗਾ ਕਿ ਬੱਚਾ ਸ- ਜਨਮ ਤੋਂ ਹੀ ਜਿਹੜਾ ਸੀ, ਜਮਾਂਦਰੂ ਹੀ ਉਹ ਸਹੀ ਨਹੀਂ ਸੀਗਾ, ਉਹਦੀ ਪਾਚਨ ਸ਼ਕਤੀ ਬਿਲਕੁਲ ਨਹੀਂ ਔਰ ਉਹ ਉਹਦੇ 'ਚ ਕੁਝ ਫੀਚਰ ਜਿਹੜੇ ਡਾਊਨ ਸਿੰਡਰੋਮ ਹੁੰਦਾ ਇੱਕ ਬੱਚਿਆਂ 'ਚ, ਜਿਹਦੇ 'ਚ ਉਹਦੀਆਂ ਅਹ, ਜਿਹੜੇ ਬੋਡੀ ਦੀ ਪਾਵਰ ਹੁੰਦੀ ਹੈ ਲੜਨ ਦੀ, ਬਿਲਕੁਲ ਘੱਟ ਹੁੰਦੀ ਆ, ਉਹਦਾ ਹਾਰਟ ਕਮਜ਼ੋਰ ਹੁੰਦਾ ਵਾ। ਬੱਚੇ ਦੇ ਉਦਾਂ ਦੇ ਫੀਚਰ ਸੀਗੇ, ਅਬਨਾਰਮਲ ਬੱਚਾ ਸੀਗਾ ਬੇਸਿਕਲੀ। ਤਾਂ ਮੌਤ ਦਾ ਕਾਰਨ ਉਹਦਾ ਹੌਲੀ ਹੌਲੀ, ਕਿਉਂਕਿ ਕਾਫੀ ਸਮੇਂ ਤੋਂ ਦੁੱਧ ਨਹੀਂ ਪੀ ਰਿਹਾ, ਇਨਫੈਕਸ਼ਨ ਸੀਗੀ ਉਹਨੂੰ, ਉਹ ਜਾ ਨਹੀਂ ਰਹੀ। ਜੇ ਕੋਈ ਮੈਡੀਸਨ ਵੀ ਦਿੰਦੇ ਆ, ਉਹਨੂੰ ਲੱਗਦੀ ਨਹੀਂ ਪਈ, ਕਿਉਂਕਿ ਉਹ ਅੰਦਰ ਪਾਵਰ ਹੋਏਗੀ ਤੇ ਲੱਗੇਗੀ ਨਾ। ਮੌਤ ਦਾ ਕਾਰਨ ਇਹੀ ਹੈ ਕਿ ਬੱਚਾ ਬਹੁਤ ਕਮਜ਼ੋਰ ਸੀ ਤੇ ਇਨਫੈਕਸ਼ਨ ਕਰਕੇ ਅਖੀਰ ਤੇ ਉਹ ਉਹਦੇ
ਕਹਿੰਦੇ ਵੀ ਇੱਥੋਂ ਜਿਹੜੇ ਡਾਕਟਰ ਹੈਗੇ ਨੇ ਇੱਥੋਂ ਦੇ, ਉਹਨਾਂ ਨੇ ਸਪੈਸ਼ਲੀ ਜਿਹੜੇ ਡਾਕਟਰ ਹੈਗੇ ਉਹਨਾਂ ਨੇ ਲਿਖ ਕੇ ਦਿੱਤਾ ਵਾ ਵੀ ਇਹ ਬੱਚੇ ਦਾ ਬੀਪੀ ਵੀ ਇੱਕਦਮ ਡਾਊਨ ਹੋ ਗਿਆ, ਉਹਨੂੰ ਜਿਹੜਾ ਇੱਕਦਮ ਸ਼ੂਗਰ ਜਿਹੜੀ ਵੱਧ ਗਈ ਆ, ਇਲਾਜ ਜਿਹੜਾ ਸਹੀ ਨਹੀਂ ਕੀਤਾ ਗਿਆ।
ਉਹਨਾਂ ਨੂੰ ਕਹੋ ਜੀ ਜੇ ਲਿਖ ਕੇ ਦਿੱਤਾ ਤਾਂ ਤੁਸੀਂ ਲਿਖਤੀ ਸਾਨੂੰ ਦੇ ਦਿਓ, ਤੁਸੀਂ ਤਾਂ ਪੱਤਰਕਾਰ ਜੇ, ਤੁਹਾਨੂੰ ਤਾਂ ਦੇਣ ਨਾ ਲਿਖਤੀ।
ਮ- ਗੱਲੀ ਬਾਤੀ ਤੇ ਨਹੀਂ ਨਾ ਗੱਲ ਬਣਦੀ ਹੈਗੀ। ਜੇ ਲਿਖਤੀ ਹੈਗਾ ਤਾਂ ਤੁਹਾਨੂੰ ਦੇਣ, ਹਨਾ? ਮੈਂ ਜ਼ਿੰਮੇਵਾਰ ਹਾਂ ਜੇ ਉਹਨਾਂ ਲਿਖਤੀ ਦਿੱਤਾ ਤਾਂ। ਜੇ ਉਹਨਾਂ ਨੇ ਲਿਖਤੀ ਦਿੱਤਾ ਕਿ ਮੇਰਾ ਇਲਾਜ ਗਲਤ ਆ, ਮੇਰੇ ਮੇਰੇ ਕਾਰਨ ਹੋਇਆ, ਤਾਂ ਮੈਂ ਜ਼ਿੰਮੇਵਾਰ ਹੈਗਾ ਜੀ ਸਾਰੇ ਵਾਸਤੇ, ਠੀਕ ਹੈ ਜੀ? ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਮੈਨੂੰ ਵੀ ਵੀਹ ਪੱਚੀ ਸਾਲ ਹੋ ਚੁੱਕੇ ਆ ਪ੍ਰੈਕਟਿਸ ਕਰਦੇ ਆ ਔਰ ਇਲਾਜ ਕਰਦੇ ਆ। ਮੈਂ ਕੋਈ ਹਜ਼ਾਰਾਂ ਹੀ ਬੱਚੇ ਦਾਖਲ ਕੀਤੇ ਆ ਔਰ ਮੈਂ ਕੋਈ ਕੱਲ ਦਾ ਬੱਚਾ ਤਾਂ ਹੈ ਨਹੀਂ ਆ, ਮੇਰਾ ਵੀ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ ਵਾ। ਔਰ ਕੋਈ ਗੱਲ ਨਹੀਂ, ਜੇ ਉਹਨਾਂ ਨੇ ਲਿਖ ਕੇ ਦਿੱਤਾ ਤੇ ਲਿਆਓ ਸਾਡੇ ਕੋਲ, ਮੈਂ ਜ਼ਿੰਮੇਵਾਰੀ ਲਵਾਂਗਾ ਪੂਰੀ।